ਹਾਂਜੀ, ਦੇਖ ਸਕਦੇ ਹੋ ਬਹੁਤ ਜ਼ਿਆਦਾ ਮੌਸਮ ਮੀਂਹ ਪੈ ਰਿਹਾ ਹੈ। ਦੇਖੋ ਜੀ, ਬਹੁਤ ਤਕੜਾ ਪ੍ਰੋਗਰਾਮ ਹੈ ਇਸ ਜਗ੍ਹਾ ਤੇ, ਗੱਡੀਆਂ ਦਾ ਕਾਫਲਾ ਬਹੁਤ ਜ਼ਿਆਦਾ ਇਸ ਜਗ੍ਹਾ ਤੇ। ਹਾਂਜੀ, ਦੇਖਦੇ ਹਾਂ ਅੰਦਰ ਤੇ ਮੌਸਮ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਇਸ ਸਮੇਂ ਤੇ ਇਕੱਠ ਲੋਕਾਂ ਦਾ ਬਹੁਤ ਜ਼ਿਆਦਾ ਹੈ। ਦੇਖ ਸਕਦੇ ਹੋ ਲੋਕਾਂ ਦਾ ਬਹੁਤ ਜ਼ਿਆਦਾ ਇਕੱਠ ਭੀੜ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਇਕੱਠ ਵਿੱਚ ਪਬਲਿਕ ਲੋਕ ਪਹੁੰਚ ਚੁੱਕੇ ਨੇ ਤੇ ਪਬਲਿਕ ਦਾ ਇਕੱਠ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਇਕੱਠ ਦੇ ਵਿੱਚ ਪਬਲਿਕ ਪਹੁੰਚੀ ਹੋਈ ਆ ਤੇ ਭਗਵੰਤ ਮਾਨ ਸਾਹਿਬ ਪਹੁੰਚ ਗਏ ਨੇ ਤੇ ਆਪਾਂ ਪਹੁੰਚਾ ਸੰਘਾਨੀਆ ਪੈਲੇਸ ਤੇ ਪਹੁੰਚਦੇ ਹੀ ਅੱਗੇ ਦੇਖਦੇ ਆਪਾਂ। ਹਾਂਜੀ, ਬਹੁਤ ਜ਼ਿਆਦਾ ਇਕੱਠ ਦੇ ਵਿੱਚ ਪਬਲਿਕ ਪਹੁੰਚੀ ਹੋਈ ਹੈ। ਹਾਂਜੀ, ਬਹੁਤ ਵਧੀਆ ਡੈਕੋਰੇਸ਼ਨ ਕੀਤੀ ਗਈ ਹੈ, ਤੁਸੀਂ ਵੇਖ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਇਕੱਠ। ਹਾਂਜੀ, ਤੇ ਹਵਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਬਰਬਰੋਲੇ ਦੇ ਨਾਲ ਹਵਾ ਚੱਲ ਰਹੀ ਆ। ਹਵਾ ਕੀ ਮੀਂਹ ਵੀ ਪੈ ਰਿਹਾ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਸਮੇਂ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਾਂਜੀ, ਤੇ ਦੇਖ ਸਕਦੇ ਹੋ ਬਹੁਤ ਜ਼ਿਆਦਾ ਬਾਰਿਸ਼ ਪੈਣ ਦੇ ਨਾਲ ਮੌਸਮ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਇਸ ਸਮੇਂ। ਗੜੇ ਵੀ ਗਿਰਨ ਲੱਗ ਗਏ, ਤੁਸੀਂ ਵੇਖ ਸਕਦੇ ਹੋ ਗੜੇ ਪੈ ਰਹੇ ਨੇ ਇਸ ਸਮੇਂ ਤੇ ਲੋਕਾਂ ਵਿੱਚ ਹਬੜਾ ਦਬੜੀ ਮੱਚ ਰਹੀ ਹੈ, ਤੁਸੀਂ ਵੇਖ ਸਕਦੇ ਹੋ ਤੇ ਗੜੇ ਗਿਰਨ ਲੱਗ ਗਏ ਨੇ। ਤੇ ਗੜੇ ਡਿੱਗਣ ਲੱਗ ਗਏ ਨੇ, ਗੋਲੇ, ਬਰਫ਼ ਦੇ ਗੋਲੇ ਗਿਰਨ ਲੱਗ ਗਏ ਨੇ। ਆਹ ਦਿਖਾ ਦਈਏ ਮਾੜੇ ਜੀ, ਆਹ ਦੇਖ ਸਕਦੇ ਹੋ ਗੜੇ ਗਿਰ ਰਹੇ ਨੇ ਬਰਫ਼ ਦੇ ਗੋਲੇ। ਆਹ ਦੇਖੋ ਜੀ। ਤੇ ਆਪਾਂ ਅੱਗੇ ਪਹੁੰਚਦੇ ਹਾਂ, ਭੀੜ ਨੂੰ ਹਟਾਉਂਦੇ ਹੋਏ, ਪਿੱਛੇ ਹਟਾਉਂਦੇ ਹੋਏ ਦੇਖਦੇ ਹਾਂ ਬਹੁਤ ਜ਼ਿਆਦਾ ਰਸ਼ ਆ, ਭੀੜ ਹੈ ਇਸ ਸਮੇਂ। ਬਹੁਤ ਜ਼ਿਆਦਾ ਰਸ਼ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ ਪਬਲਿਕ ਦਾ। ਬਾਬਾ ਜੀ, ਸਾਈਡ ਤੋਂ ਜਾਓ ਜੀ। ਹਾਂਜੀ, ਤੇ ਆਪਾਂ ਅੱਗੇ ਪਹੁੰਚਦੇ ਹਾਂ, ਦੇਖ ਸਕਦੇ ਹਾਂ।
ਤੇ ਪਬਲਿਕ ਦਾ ਬਹੁਤ ਜ਼ਿਆਦਾ ਰਸ਼ ਆ। ਹਾਂਜੀ। ਹਾਂਜੀ, ਵੇਖ ਸਕਦੇ ਹੋ, ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਹੈ। ਇਸ ਸਮੇਂ ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤੇ ਲੋਕਾਂ ਦੀ, ਪਬਲਿਕ ਦਾ ਇਕੱਠ ਵੀ ਵੇਖ ਸਕਦੇ ਹੋ। ਤੇ ਬਾਰਿਸ਼ ਦਾ ਬਹੁਤ ਜ਼ਿਆਦਾ ਕਹਿਰ ਤੁਸੀਂ ਵੇਖ ਸਕਦੇ ਹੋ। ਹਾਂਜੀ, ਬਹੁਤ ਜ਼ਿਆਦਾ ਇਕੱਠ ਦੇ ਵਿੱਚ ਬੀਬੀਆਂ ਭੈਣਾਂ ਪਹੁੰਚੇ ਹੋਏ ਨੇ ਸਾਡੀਆਂ। ਤੇ ਵੇਖ ਸਕਦੇ ਹੋ ਮੌਸਮ ਦਾ ਕਹਿਰ ਆ। ਤੇ ਜਦੋਂ ਭਗਵੰਤ ਮਾਨ ਐਂਟਰ ਹੋਏ ਨੇ ਸਰਹੰਦ ਸ਼ਹਿਰ ਦੇ ਵਿੱਚ, ਤੇ ਤੁਸੀਂ ਮੌਸਮ ਵੀ ਵੇਖ ਸਕਦੇ ਹੋ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ। ਹਾਂਜੀ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ। ਹਾਂਜੀ, ਵੇਖ ਸਕਦੇ ਹੋ ਮੌਸਮ ਬਹੁਤ ਖਰਾਬ ਹੋਇਆ ਵਾ ਇਸ ਸਮੇਂ, ਬਹੁਤ ਬਾਰਿਸ਼ ਹੋ ਰਹੀ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਹਾਂਜੀ, ਵੇਖ ਸਕਦੇ ਹੋ, ਇਸ ਸਮੇਂ ਅਸੀਂ ਪਹੁੰਚੇ ਹਾਂ ਸਰਹੰਦ ਸ਼ਹਿਰ, ਜਿੱਥੇ ਕਿ ਅੱਜ ਭਗਵੰਤ ਮਾਨ ਸਾਹਿਬ ਆਏ ਹੋਏ ਨੇ। ਹਾਂਜੀ, ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ। ਹਾਂਜੀ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਬਾਰਿਸ਼ ਹੋ ਰਹੀ ਆ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਆਹ ਦੇਖੋ ਜੀ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਤੇ ਬਾਰਿਸ਼ ਦਾ ਹੀ ਬਹੁਤ ਕੁਦਰਤ ਦਾ ਕਹਿਰ ਦੇਖੋ ਜੀ, ਤੇ ਮੀਂਹ ਕਿੰਨਾ ਪੈ ਰਿਹਾ ਤੇ ਗੜੇਮਾਰੀ ਵੀ ਹੋਈ ਆ। ਤੇ ਅੱਗੇ ਪਹੁੰਚ ਕੇ ਦੇਖਦੇ ਆ, ਅੱਗੇ ਜਾ ਕੇ ਦੇਖਦੇ ਆ ਜੀ ਕੀ ਬਣਦਾ।
ਹਾਂਜੀ, ਅੱਗੇ ਦੇਖਦੇ ਹਾਂ, ਪਹੁੰਚ ਗਏ।
ਇਨਕਲਾਬ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਇਨਕਲਾਬ! ਸਰਦਾਰ ਭਗਵੰਤ ਸਿੰਘ ਮਾਨ! ਸਰਦਾਰ ਭਗਵੰਤ ਸਿੰਘ ਮਾਨ! ਸਰਦਾਰ ਭਗਵੰਤ ਸਿੰਘ ਮਾਨ! ਆਮ ਆਦਮੀ ਪਾਰਟੀ! ਆਮ ਆਦਮੀ ਪਾਰਟੀ! ਇਨਕਲਾਬ! ਇਨਕਲਾਬ! ਆਮ ਆਦਮੀ ਪਾਰਟੀ!
ਕਿ ਆਰਾਮ ਨਾਲ ਸਾਰੇ ਆਪਣੀ ਆਪਣੀ ਜਗ੍ਹਾ ਤੇ ਆ ਜਾਣ।
ਹਾਂਜੀ, ਵੇਖ ਸਕਦੇ ਹੋ ਭਗਵੰਤ ਮਾਨ ਸਾਹਿਬ ਤੇ ਲਖਵੀਰ ਰਾਏ।
ਹਰ ਸਾਰੇ ਆਪਾਂ ਆਪਣੇ ਵੱਲੋਂ ਅਰਦਾਸ ਕਰੀਏ, ਜਿਹੜਾ ਕੁਦਰਤ ਦਾ ਕਹਿਰ ਆ, ਕਿਉਂਕਿ ਕਿਸਾਨ ਦੀ ਫਸਲ ਆ ਜਿਹੜੀ
ਤੇ ਬਹੁਤ ਜ਼ਿਆਦਾ ਇਕੱਠ ਵਿੱਚ ਪਬਲਿਕ ਪਹੁੰਚੀ ਹੋਈ ਹੈ ਇਸ ਸਮੇਂ।
ਫਸਲਾਂ, ਇਸ ਕਰਕੇ ਸਾਰੇ ਆਪਾਂ ਅਰਦਾਸ ਕਰੀਏ ਕਿ ਪ੍ਰਮਾਤਮਾ ਜਿਨ੍ਹਾਂ ਕਿਸਾਨਾਂ ਨੇ ਕਈ ਕਈ ਮਹੀਨੇ ਦੀ ਮਿਹਨਤ ਕਰੀ ਆ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਰਹਿਮਤ ਰੱਖੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਅਗਰ ਕੋਈ ਬੜੇ ਘਰ ਦਾ ਕਾਕਾ ਹੁੰਦਾ ਤਾਂ ਇਹੋ ਜਿਹੀ ਆਫਤ ਤੋਂ ਡਰ ਕੇ ਘਬਰਾ ਜਾਂਦਾ, ਪਰ ਜਿੱਥੇ ਕਿਸਾਨ ਇਹੋ ਜਿਹੀਆਂ ਆਫਤਾਂ ਦਾ ਨਿੱਤ ਦਿਹਾੜੇ ਸਾਹਮਣਾ ਕਰਦੇ ਨੇ, ਉਹ ਇੱਕ ਕਿਸਾਨ ਦਾ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹ ਸਾਹਮਣਾ ਕਰ ਰਹੇ ਨੇ। ਮੈਂ ਬੇਨਤੀ ਕਰਦਾ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਨੂੰ, ਉਹ ਮੰਚ ਤੇ ਆਉਣ ਤੇ ਸੰਬੋਧਨ ਕਰਨਗੇ।
ਮੈਂ ਦੋ ਤਿੰਨ ਨਾਅਰੇ ਲਾਵਾਂਗਾ।
ਹਾਂਜੀ, ਭਗਵੰਤ ਮਾਨ ਸਾਹਿਬ ਬੈਠੇ ਨੇ ਤੇ ਲਖਵੀਰ ਰਾਏ ਸਾਹਿਬ ਵੀ, ਤੁਸੀਂ ਵੇਖ ਸਕਦੇ ਹੋ।
ਤੁਹਾਨੂੰ ਰੂਬਰੂ ਹੋਣਗੇ। ਸਰਦਾਰ ਭਗਵੰਤ ਸਿੰਘ ਮਾਨ, ਇਨਕਲਾਬ, ਇਨਕਲਾਬ! ਤੁਹਾਡੇ ਸਾਹਮਣੇ ਸਰਦਾਰ ਭਗਵੰਤ ਸਿੰਘ ਜੀ, ਮੁੱਖ ਮੰਤਰੀ ਸਾਹਿਬ ਆਪਦੇ ਵਿਚਾਰ ਰੱਖਣਗੇ। ਮੁੱਖ ਮੰਤਰੀ ਸਾਹਿਬ। ਆਮ ਆਦਮੀ ਪਾਰਟੀ!
ਮੈਂ ਬੇਨਤੀ ਕਰਦਾ ਮੀਡੀਆ ਵਾਲੇ ਨੂੰ, ਕਿਉਂਕਿ ਤੇਰੇ ਪਿੱਛੇ ਨਜ਼ਰ ਨਹੀਂ ਆਉਂਦਾ, ਕੈਮਰਾ ਤਾਂ ਮੈਨੂੰ ਥੱਲੇ ਲੈ ਲੈ। ਹਾਂ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਤੇ ਪਿੱਛੇ ਨਜ਼ਰ ਨਹੀਂ ਆਉਂਦਾ। ਆਹ ਅਗਲੇ ਜਿਹੜੇ ਮੇਰੇ ਵਲੰਟੀਅਰ ਵੀਰ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਬੈਠ ਜਾਓ। ਜਿਵੇਂ ਪਹਿਲਾਂ ਸੀ ਮਾਹੌਲ, ਉਸ ਤਰ੍ਹਾਂ ਨਾ ਰੱਖ। ਬੈਠ ਜਾਓ, ਬੈਠ ਜਾਓ।
ਹਾਂਜੀ, ਪਬਲਿਕ ਦਾ ਇਕੱਠ ਵੀ ਤੁਸੀਂ ਵੇਖ ਸਕਦੇ ਹੋ।
ਬਹੁਤ ਬਹੁਤ।
ਤੇ ਤੁਸੀਂ ਪਬਲਿਕ ਦਾ ਵੀ ਇਕੱਠ ਬਹੁਤ ਜ਼ਿਆਦਾ ਵੇਖ ਸਕਦੇ ਹੋ, ਪਬਲਿਕ ਬਹੁਤ ਇਕੱਠ ਦੇ ਵਿੱਚ ਪਹੁੰਚੀ ਹੈ ਇਸ ਸਮੇਂ।
ਸ਼ਹੀਦਾਂ ਦੀ ਧਰਤੀ,
ਅਦੁੱਤੀਆਂ ਲਾਮਿਸਾਲ ਕੁਰਬਾਨੀਆਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਾਡੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਸਾਡੇ ਹੋਰ ਪਾਰਟੀ ਦੇ ਵਰਕਰ ਸਾਹਿਬਾਨ, ਮੀਡੀਆ ਤੋਂ ਆਏ ਸਾਡੇ ਸੱਜਣ, ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ ਹੈ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ, ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ। ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਤੂਫਾਨ ਆਵੇ, ਭਗਵੰਤ ਮਾਨ ਤੁਹਾਡੇ ਨਾਲ ਖੜਾ ਰਹੂਗਾ।